ਸੰਗਰੂਰ ਦੇ ਪਿੰਡ ਛਾਜਲੀ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਇਆ ਜ਼ੋਰਦਾਰ ਵਿਰੋਧ। ਹਜ਼ਾਰਾਂ ਦੀ ਗਿਣਤੀ ਵਿੱਚ ਲੱਗੇ ਸੁਰੱਖਿਆ ਕਰਮਚਾਰੀਆਂ ਨਾਲ ਪ੍ਰਦਰਸ਼ਨਕਾਰੀਆਂ ਦੀ ਹੁੰਦੀ ਰਹੀ ਵਾਰ-ਵਾਰ ਝੜਪ। ਸੰਗਰੂਰ ਦੇ ਪਿੰਡ ਛਾਜਲੀ, ਜਿੱਥੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮਹੱਤਵਪੂਰਨ ਕਾਰਜਾਂ ਅਤੇ ਸਿੱਖਿਆ ਖੇਤਰ ਨਾਲ ਜੁੜੇ ਪ੍ਰੋਜੈਕਟਾਂ ਦੇ ਉਦਘਾਟਨ ਕਰਨੇ ਸਨ, ਤਾਂ ਉੱਥੇ ਹੀ ਬੀਤੀ ਰਾਤ ਤੋਂ ਉੱਚ ਪੱਧਰ ਤੇ ਲਗਾਈ ਗਈ ਉੱਚ ਕੋਟੀ ਦੀ ਸੁਰੱਖਿਆ ਵਿਵਸਥਾ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਭਗਵੰਤ ਮਾਨ ਦੇ ਸਮਾਗਮਾਂ ਵਾਲੇ ਸਥਾਨਾਂ ਦੇ ਬਿਲਕੁਲ ਨੇੜੇ ਪਹੁੰਚ ਗਏ। ਪ੍ਰਦਰਸ਼ਨਕਾਰੀਆਂ ਨੂੰ ਕਿਸੇ ਨੇ ਬੈਰੀਕੇਡਿੰਗ ਤੱਕ ਟੱਪਣ ਨਾ ਦਿੱਤੀ, ਤਾਂ ਪ੍ਰਦਰਸ਼ਨਕਾਰੀਆਂ ਨੇ ਇਕੱਠੇ ਹੋ ਕੇ ਬੈਰੀਕੇਡਾਂ ਦੇ ਨੇੜੇ ਹੀ ਵਿਰੋਧ ਮੁਹਿੰਮ ਨੂੰ ਭਖਾ ਲਿਆ। ਤਸਵੀਰਾਂ ਬਿਆਨ ਕਰ ਰਹੀਆਂ ਹਨ ਕਿ ਕਿਸ ਤਰ੍ਹਾਂ ਪ੍ਰਦਰਸ਼ਨਕਾਰੀ ਅਤੇ ਪੁਲਿਸ ਦੇ ਜਵਾਨ ਆਪਸ ਵਿੱਚ ਇੱਕ ਦੂਜੇ ਨਾਲ ਖਹਿੰਦੇ ਦਿਖਾਈ ਦਿੱਤੇ। ਆਮ ਤੌਰ ਤੇ ਵਿਧਾਨ ਸਭਾ ਚੋਣਾਂ ਤੋਂ ਮਹਿਜ਼ 2 ਮਹੀਨੇ ਪਹਿਲਾਂ ਸ਼ੁਰੂ ਹੋਣ ਵਾਲੇ ਸੱਤਾਧਾਰੀਆਂ ਦੇ ਵਿਰੋਧ ਦਾ ਪ੍ਰੋਗਰਾਮ ਪੰਜਾਬ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਮੂਹਰੇ 2 ਮਹੀਨਿਆਂ ਦੀ ਥਾਂ ਤੇ 22 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਚੁੱਕਿਆ ਹੈ। ਹਾਲਾਤ ਆਉਂਦੇ ਦਿਨਾਂ ਵਿੱਚ ਹੋਰ ਸਾਫ਼ ਹੋਣਗੇ ਕਿ ਇਹ ਵਿਰੋਧ ਹਾਲੇ ਹੋਰ ਕਿੰਨਾ ਕੁ ਸਮਾਂ ਜਾਰੀ ਰਹਿੰਦਾ ਹੈ। ਦੱਸ ਦਈਏ ਕਿ ਸ਼ੰਭੂ ਅਤੇ ਖਨੌਰੀ ਵਿਖੇ ਕਿਸਾਨੀ ਮੋਰਚਿਆਂ ਤੇ ਕੀਤੇ ਗਏ ਪੰਜਾਬ ਸਰਕਾਰ ਦੇ ਐਕਸ਼ਨ ਤੋਂ ਬਾਅਦ ਅਤੇ ਹੋਰ ਛੋਟੇ-ਛੋਟੇ ਮਾਮਲੇ ਜਿਨ੍ਹਾਂ ਨੂੰ ਮਿਲਾ ਕੇ ਪੰਜਾਬੀਆਂ ਦਾ ਗੁੱਸਾ ਲਗਾਤਾਰ ਕਥਿਤ ਤੌਰ ਤੇ ਵੱਧਦਾ ਹੋਇਆ ਦੇਖਿਆ ਜਾ ਸਕਦਾ ਹੈ। ਇਸ ਦੇ ਨਤੀਜੇ ਆਉਂਦੇ ਦਿਨਾਂ ਵਿੱਚ ਕੀ ਨਿਕਲਣਗੇ, ਇਹ ਤਸਵੀਰ ਸਮੇਂ ਦੇ ਨਾਲ ਹੀ ਸਾਫ਼ ਹੋ ਸਕੇਗੀ।
ਸਰਕਾਰ ਮੁਰਦਾਬਾਦ! ਟਰਾਲੀ ਸਰਕਾਰ, ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ! ਆਹ ਦੇਖੋ ਜੀ, ਕੈਮਰਾ ਦਿਖਾਓ। ਪੱਤਰਕਾਰ ਵੀਰਾਂ ਨੂੰ ਬੇਨਤੀ ਹੈ, ਕੈਮਰਾ ਦਿਖਾਓ, ਕੈਮਰਾ ਕੀ ਕਹਿ ਰਿਹਾ। ਕੈਮਰੇ ਦੇਖੋ ਕਿ ਧੱਕੇ ਕਿੱਧਰੋਂ ਵੱਜ ਰਹੇ ਨੇ। ਪੱਤਰਕਾਰ ਵੀਰੋ, ਦਿਖਾਓ ਜਰਾ ਕੈਮਰੇ 'ਚ, ਕੈਦ ਕਰੋ ਕਿ ਕੌਣ ਧੱਕੇ ਮਾਰ ਰਿਹਾ, ਧੱਕੇ ਕਿੱਧਰੋਂ ਆ ਰਹੇ ਨੇ, ਕੌਣ ਧੱਕੇਸ਼ਾਹੀ ਕਰ ਰਿਹਾ। ਕਿਸਾਨ ਧੱਕੇਸ਼ਾਹੀ ਦੇ ਉਤਰੇ ਨੇ ਜਾਂ ਪ੍ਰਸ਼ਾਸਨ ਧੱਕੇਸ਼ਾਹੀ ਉਤਰਿਆ ਹੋਇਆ?